ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼ਾਮ ਸੁੰਦਰ ਸ਼ਰਮਾ ਉਪ ਕਪਤਾਨ ਸਬ ਡਿਵੀਜ਼ਨ ਬਲਾਚੌਰ ਦੀ ਯੋਗ ਅਗਵਾਈ ਹੇਠ ਇੰਸਪੈਕਟਰ ਦਲਜੀਤ ਸਿੰਘ ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਦੀ ਪੂਰੀ ਟੀਮ ਨੇ ਮੁਸਤੈਦੀ ਦਿਖਾਉਂਦਿਆਂ ਹੋਇਆਂ ਚਾਮੁੰਡਾ ਫਿਲਿੰਗ ਸਟੇਸ਼ਨ ਗੜ੍ਹਸ਼ੰਕਰ ਰੋਡ ਬਲਾਚੌਰ ਤੇ ਹੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਨੂੰ ਕੀਤਾ ਕਾਬੂ। ਉਹਨਾਂ ਕੋਲੋਂ ਇੱਕ ਪਿਸਟਲ, ਇੱਕ ਦਾਤਰ, ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ, ਛਿਹੱਤਰ ਹਜ਼ਾਰ ਅੱਠ ਸੌ ਰੁਪਏ ਕੀਤੇ ਬਰਾਮਦ।
ਇਹ ਪੱਚੀ ਚਾਰ ਚੌਵੀ ਨੂੰ ਰਾਤ ਨੂੰ ਐਸਐਚਓ ਸਾਹਿਬ ਨੂੰ ਇੱਕ ਇੱਕ ਬਾਰਾਂ ਨੰਬਰ ਤੋਂ ਕੰਪਲੇਂਟ ਆਈ ਸੀ, ਅ, ਚਾਮੁੰਡਾ ਫਿਲਿੰਗ ਸਟੇਸ਼ਨ ਹੈ ਗੜ੍ਹਸ਼ੰਕਰ ਰੋਡ ਤੇ ਰੁੜਕੀ ਅ, ਪਿੰਡ ਹੈਗਾ ਰੁੜਕੀ ਕਲਾਂ, ਉੱਥੇ ਖੋਹ ਹੋ ਗਈ ਹੈ। ਤੇ ਐਸਐਚਓ ਸਾਹਿਬ ਨੇ ਬੜੀ ਹੀ ਮੁਸਤੈਦੀ ਨਾਲ ਮੌਕੇ ਤੇ ਜਾ ਕੇ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਤੇ ਇਹਨਾਂ ਨੇ ਤਿੰਨ ਚਾਰ ਘੰਟੇ ਦੇ ਵਿੱਚ ਹੀ ਸਾਰੀ ਤਫਤੀਸ਼ ਕਰਕੇ ਜਿਹੜੇ ਅ, ਦੋਸ਼ੀ ਸੀ ਚਾਰ ਤੇ ਚਾਰੇ ਗ੍ਰਿਫਤਾਰ ਕਰ ਲਏ। ਉਹ ਤੋਂ ਇਲਾਵਾ ਵਾਰਦਾਤ ਵਰਤੀ ਹੋਈ ਜਿਹੜੀ ਪਿਸਟਲ ਸੀ ਨਕਲੀ ਤੇ ਨਾਲ ਜਿਹੜੇ ਛਿਹੱਤਰ ਹਜ਼ਾਰ ਅੱਠ ਸੌ ਰੁਪਏ ਦੀ ਜਿਹੜੀ ਕਰੰਸੀ ਸੀ ਤੇ ਇੱਕ ਦਾਤਰ, ਇੱਕ ਮੋਟਰਸਾਈਕਲ, ਤਿੰਨ ਮੋਬਾਈਲ ਫੋਨ ਅ, ਬਰਾਮਦ ਕਰ ਲਏ।
ਇਹਦੇ 'ਚ ਕੀ ਕਰਿੰਦੇ ਵੀ ਸੀਗੇ ਜੀ, ਵਿੱਚ ਇਨਵੋਲਵ ਸੀਗੇ ਇਹਦੇ 'ਚ?
ਹਾਂਜੀ ਹਾਂਜੀ, ਇਹਦੇ 'ਚ ਕਰਿੰਦੇ ਇਨਵੋਲਵ ਸੀਗੇ ਜੀ।
ਕਿੰਨੇ ਜਣੇ ਸਨ?
ਤਿੰਨ ਤਿੰਨ
ਟੋਟਲ ਤਿੰਨ ਜਣੇ ਸੀ।
ਤਿੰਨ ਤਿੰਨ ਤਿੰਨ
ਕਰਿੰਦੇ ਤਿੰਨ ਸੀਗੇ, ਇੱਕ ਨਾਲ ਉਹਨਾਂ ਨੇ ਹੋਰ ਲਾਇਆ ਹੋਇਆ ਸੀ।
ਚਾਰ ਜਣੇ ਟੋਟਲ।
ਚਾਰ।
ਪਿਛਲਾ ਵੀ ਕੋਈ ਇਹਨਾਂ ਦਾ ਰਿਕਾਰਡ ਖੰਗਾਲਿਆ ਜੀ?
ਟੋਟਲ ਚਾਰ ਸੀ। ਨਹੀਂ ਨਹੀਂ, ਪਿਛਲਾ ਹਾਲੇ ਇਹਨਾਂ ਤੇ ਕੋਈ ਨਹੀਂ ਹੈਗਾ, ਬਾਕੀ ਚੈੱਕ ਕਰ ਰਹੇ।
ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਚੋਰੀ।